ਨਿਊਜ਼ ਦੇ ਵਿੱਚ ਪੜ੍ਹਦੇ ਹੀ ਹਾਂ ਕਿ ਸਰਕਾਰਾਂ, ਮੀਡੀਆ ਬੱਚਿਆਂ ਨੂੰ, ਮਾਂ-ਬਾਪ ਨੂੰ ਇਸ ਸੰਬੰਧੀ ਅਲਰਟ ਵੀ ਕਰਦੇ ਨੇ, ਪਰ ਬੱਚੇ ਮੰਨਦੇ ਨਹੀਂ। ਨਾ ਬਣਾਉਣ ਵਾਲੇ ਮੰਨ ਰਹੇ ਨੇ, ਨਾ ਵਰਤਣ ਵਾਲੇ ਮੰਨ ਰਹੇ ਨੇ, ਨਾ ਵੇਚਣ ਵਾਲੇ ਮੰਨ ਰਹੇ ਨੇ। ਤਾਂ ਇਸੇ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਦਰਮਿਆਨ ਪਹੁੰਚੇ ਸੰਸਥਾ ਦੇ ਸਮੁੱਚੇ ਮੈਂਬਰ ਸਾਹਿਬਾਨ, ਅਹੁਦੇਦਾਰ, ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ। ਤੇ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ ਹੋਏ ਮੈਂ ਮੰਚ ਤੇ ਸੱਦਾ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰਿੰਦਰ ਸਿੰਘ ਜੀ। ਸਰ, ਸਭ ਤੋਂ ਪਹਿਲਾਂ ਤਾਂ ਜ਼ੋਰਦਾਰ ਤਾੜੀਆਂ ਸਾਨੂੰ, ਕਿਉਂਕਿ ਉਹ ਅਕਸਰ ਸਾਡੇ ਦਰਮਿਆਨ ਆਉਂਦੇ ਨੇ ਤੇ ਬੜੀਆਂ ਸੂਝਵਾਨ ਤੇ ਬੜੀ ਡੂੰਘੀਆਂ ਗੱਲਾਂ। ਸਾਡੇ ਇੱਕ ਨਾਮਵਰ ਸੰਸਥਾ ਹੈ ਜੋ ਸ਼ਹਿਰ ਦੇ ਵਿੱਚ ਵਾਤਾਵਰਨ ਸੰਭਾਲ, ਨੈਤਿਕ ਸਿੱਖਿਆ, ਐਜੂਕੇਸ਼ਨਲ ਪੱਖ, ਪਤਾ ਨਹੀਂ ਕਿਸ ਕਿਸ ਵਿਸ਼ੇ ਨੂੰ ਛੂੰਹਦੇ ਹੋਏ ਸ਼ਹਿਰ ਦੇ ਵਾਧੇ ਤੇ ਵਿਕਾਸ ਦੇ ਵਿੱਚ ਯੋਗਦਾਨ ਦੇ ਰਹੇ ਨੇ। ਅੱਜ ਸਾਡੇ ਦਰਮਿਆਨ ਇਸ ਸੰਸਥਾ ਦੇ ਨੁਮਾਇੰਦੇ ਪਹੁੰਚੇ ਨੇ, ਜਿਨ੍ਹਾਂ ਨੇ ਕਿ ਇੱਕ ਜਿਹੜੀ ਭਖਦੀ ਸਮੱਸਿਆ ਹੈ ਚਾਈਨਾ ਡੋਰ ਦੇ ਇਸਤੇਮਾਲ ਤੇ ਇਸ ਦੇ ਨੁਕਸਾਨ ਬਾਰੇ ਗੱਲਬਾਤ ਕਰਨੀ ਹੈ। ਵਿਸ਼ਾ ਇਸ ਤਰ੍ਹਾਂ ਦਾ ਸੀ ਕਿ ਅਸੀਂ
ਦੇਸ਼ ਦੀ ਸਰਵਉੱਚ ਅਦਾਲਤ ਮਾਨਯੋਗ ਸੁਪਰੀਮ ਕੋਰਟ ਕਿਸੇ ਚੀਜ਼ ਵਿਰੁੱਧ ਪਾਬੰਦੀ ਲਾਉਂਦੀ ਹੈ, ਉਹ ਕਹਿੰਦੀ ਹੈ ਵੀ ਜਨਤਕ ਸਥਾਨਾਂ ਤੇ ਤੰਬਾਕੂ ਨੋਸ਼ੀ ਨਹੀਂ ਹੋਊਗੀ, ਤਾਂ ਸਾਡੀ ਸਿਹਤ ਨੂੰ ਲੈ ਕੇ ਚਿੰਤਤ ਹੈ। ਉਹ ਜੇ ਚਾਈਨਾ ਡੋਰ ਤੇ ਪਾਬੰਦੀ ਲੱਗੀ ਹੈ, ਉਹਦੇ ਬਾਵਜੂਦ ਵੀ ਤੁਸੀਂ ਚਾਈਨਾ ਡੋਰ ਖਰੀਦਦੇ ਹੋ ਵਕਤੀ ਖੁਸ਼ੀ ਲਈ, ਸਿਰਫ ਕੁਝ ਪਲ ਦੀ ਖੁਸ਼ੀ ਲਈ ਕਿਸੇ ਦੇ। ਬੱਚਿਓ, ਸਾਨੂੰ ਜ਼ਿੰਮੇਵਾਰੀ ਸਮਝਣੀ ਪੈਣੀ ਹੈ, ਪਰ ਮਾਣਯੋਗ ਪ੍ਰਿੰਸੀਪਲ ਸਾਹਿਬ ਨੇ ਸਮਾਂ ਇੰਨਾ ਕੁ ਦਿੱਤਾ ਸੀ। ਮੈਂ ਬਹੁਤ ਸਾਰੇ ਅੰਕੜੇ ਇਕੱਠੇ ਕਰਕੇ ਲਿਆਇਆ ਸੀ, ਪਰ ਉਹਨਾਂ ਨੇ ਦੱਸਿਆ ਐਗਜ਼ਾਮ ਚੱਲਦੇ ਨੇ, ਪੇਪਰ ਚੱਲਦੇ ਨੇ, ਬੱਚਿਆਂ ਦੀ ਤਿਆਰੀ, ਅਸੀਂ ਤੁਹਾਡੇ ਭਵਿੱਖ ਨੂੰ ਲੈ ਕੇ ਚਿੰਤਤ ਹਾਂ। ਬੱਚਿਓ, ਕਦੀ ਮਹਿਸੂਸ ਕਰਿਓ, ਤੁਹਾਡੇ ਘਰ ਦੇ ਕਿਸੇ ਕਮਰੇ ਦੀ ਨੁੱਕਰ ਤੇ ਕੋਈ ਜਾਲਾ ਲੱਗਾ ਨਾ, ਤਾਂ ਉਹ ਜਾਲਾ ਕਿਹਨੂੰ ਦਿਸਦਾ? ਜਿਹੜਾ ਪਰਿਵਾਰ ਪ੍ਰਤੀ ਚਿੰਤਤ ਹੈ। ਇੱਕ ਅੱਧਾ ਮੈਂਬਰ ਹੁੰਦਾ। ਕਿੰਨੇ ਪਰਿਵਾਰ ਦੇ ਮੈਂਬਰ ਨੇ, ਕਿੰਨੇ ਰਿਸ਼ਤੇਦਾਰ ਆਉਂਦੇ ਨੇ, ਕਿੰਨੇ ਗੁਆਂਢੀ ਆਉਂਦੇ ਨੇ, ਕਿੰਨੇ ਤੁਹਾਡੇ ਦੋਸਤ ਮਿੱਤਰ ਜਾਣਕਾਰ ਆਉਂਦੇ ਨੇ। ਉਹ ਜਾਲੇ ਤੇ ਕਿਸੇ ਦੀ ਨਿਗਾਹ ਨਹੀਂ ਜਾਂਦੀ, ਸਿਰਫ ਜਿਹੜਾ ਪਰਿਵਾਰ ਪ੍ਰਤੀ ਚਿੰਤਤ ਹੈ, ਉਹਦੀ ਨਿਗਾਹ ਜਾਂਦੀ ਹੈ। ਅਸੀਂ ਤੁਹਾਡੇ ਭਵਿੱਖ ਨੂੰ ਲੈ ਕੇ ਚਿੰਤਤ ਹੈ, ਇਸ ਲਈ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ
ਆਪਣੇ ਟਾਰਗੇਟ ਨੂੰ ਅਚੀਵ ਕਰ ਸਕਦੇ ਹੋ। ਮੈਂ ਇਸੇ ਸਕੂਲ 'ਚ ਜਿਹੜੀ 12ਵੀਂ ਪਾਸ ਕੀਤੀ ਸੀ, ਇਸੇ ਸਕੂਲ 'ਚੋਂ। ਇਹ ਜ਼ਰੂਰੀ ਨਹੀਂ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾਂ ਪਬਲਿਕ ਸਕੂਲਾਂ 'ਚ ਪੜ੍ਹਦੇ ਆ, ਕੇਵਲ ਉਹੀ ਉੱਚੇ ਅਹੁਦਿਆਂ ਤੇ। ਟੀਚਿੰਗ ਸਟਾਫ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਹੁੰਦਾ, ਮੋਸਟ ਕੁਆਲੀਫਾਈਡ ਸਟਾਫ ਹੁੰਦਾ, ਪ੍ਰਾਈਵੇਟ ਸਕੂਲਾਂ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਤੇ ਜ਼ਿਆਦਾ ਕੁਆਲੀਫਾਈਡ। ਤੁਸੀਂ ਉਸ ਚੀਜ਼ ਦਾ ਫਾਇਦਾ ਉਠਾਓ, ਉਹਨਾਂ ਤੋਂ ਜੋ ਵੀ ਤੁਹਾਡੀਆਂ ਸਮੱਸਿਆਵਾਂ, ਜੋ ਪੜ੍ਹਾਈ ਸੰਬੰਧੀ ਹੈ, ਤਾਂ ਤੁਸੀਂ ਪੁੱਛਣਾ ਚਾਹੁੰਦੇ ਹੋ ਜਾਂ ਇਹ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ। ਸਰਕਾਰ ਸਖਤ ਨਿਯਮ ਬਣਾਉਂਦੀ ਹੈ, ਜਿਵੇਂ ਨੈਸ਼ਨਲ ਟ੍ਰਿਬਿਊਨਲ ਦੀ ਗੱਲ ਕੀਤੀ ਮਹਿੰਦੀਰੱਤਾ ਸਾਹਿਬ ਨੇ, ਜਾਂ ਪੰਜਾਬ ਪ੍ਰਦੂਸ਼ਣ ਬੋਰਡ ਦੀ ਗੱਲ ਕੀਤੀ। ਭਾਵੇਂ ਕਾਨੂੰਨ ਬਣਾਏ ਜਾਂਦੇ ਆ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਮੱਸਿਆਵਾਂ ਆਉਂਦੀਆਂ। ਪ੍ਰਣ ਕਰਦਾ ਹਾਂ ਕਿ ਮੈਂ ਕਦੇ ਵੀ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਾਂਗਾ ਤੇ ਦੂਸਰਿਆਂ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਰੋਕਾਂਗਾ। ਬਹੁਤ ਬਹੁਤ ਧੰਨਵਾਦ।
ਬੱਚਿਓ, ਮੈਂ ਜ਼ਿਆਦਾ ਗੱਲਾਂ ਤਾਂ ਨਹੀਂ ਕਰਨੀਆਂ। ਚਾਈਨਾ ਡੋਰ ਜਿਵੇਂ ਜਾਨਲੇਵਾ ਹੈ, ਗੁੱਡ ਮਾਰਨਿੰਗ ਕਲੱਬ ਨੂੰ ਤੁਹਾਡੇ ਤੱਕ ਤਾਂ ਪਹੁੰਚ ਕਰਨੀ ਪਈ ਕਿਉਂਕਿ ਐਤਕੀ ਜਿਹੜੀਆਂ ਅਖਬਾਰੀ ਖਬਰਾਂ ਅਸੀਂ ਸੁਣੀਆਂ ਨਾ, ਉਹਦੇ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਚਾਈਨਾ ਡੋਰ ਨਾਲ। ਸੋ ਚਾਈਨਾ ਡੋਰ ਦੀ ਵਰਤੋਂ ਜੇ ਤੁਸੀਂ ਬੰਦ ਕਰ ਦਿੰਦੇ ਹੋ ਤਾਂ ਵੇਚਣ ਵਾਲਿਆਂ ਦਾ ਤਾਂ ਆਪੇ ਹੀ ਲੱਕ ਟੁੱਟ ਜਾਂਦਾ। ਜਦੋਂ ਉਹਨਾਂ ਦੀ ਵਿਕਣੀ ਨਹੀਂ ਤਾਂ ਉਹ ਲਿਆ ਕੇ ਵੀ ਕੀ ਕਰਨਗੇ? ਆਪਾਂ ਜਿੱਥੇ ਵੀ ਸਮਾਜ 'ਚ ਵਿਚਰਦੇ ਆਂ, ਉੱਥੇ ਇਹ ਗੱਲ ਨੋਟ ਕਰੋ ਬਈ ਆਪਾਂ ਕੋਈ ਇਸ ਦੁਨੀਆ ਤੇ, ਧਰਤੀ ਤੇ ਕੋਈ ਚੰਗਿਆਈ ਖਤਮ ਨਹੀਂ ਹੋ ਗਈ, ਕੋਈ ਘੱਟ ਨਹੀਂ ਬੁਰਾਈ ਨਾਲੋਂ, ਪਰ ਬੁਰਾਈ ਦਾ ਪ੍ਰਚਾਰ ਜ਼ਿਆਦਾ ਹੁੰਦਾ ਹੈ, ਚੰਗਿਆਈ ਦਾ ਘੱਟ ਹੁੰਦਾ ਹੈ। ਇਸ ਕਰਕੇ ਬੁਰਾਈ ਵਾਲੇ ਪਾਸੇ ਜ਼ਿਆਦਾ ਬੱਚੇ ਚਲੇ ਜਾਂਦੇ ਆ। ਜੇ ਇੱਕ ਬੱਚਾ ਚਾਈਨਾ ਡੋਰ ਲਿਆਉਂਦਾ ਹੈ, ਉਹ ਕਹਿੰਦੇ, "ਇਹ ਵੀ ਤਾਂ ਲਿਆਇਆ, ਮੈਂ ਤਾਂ ਆਪ ਲਿਆਉਂਗਾ।" ਉਹ ਮਾਪਿਆਂ ਨਾਲ ਜਿੱਦ ਕਰਦਾ ਹੈ। ਸੋ ਮਾਪਿਆਂ ਦਾ ਵੀ ਜਿੱਥੇ ਫਰਜ਼ ਬਣਦਾ ਹੈ, ਉੱਥੇ ਜਿਵੇਂ ਬੱਚੇ ਹੁਣ ਤੁਸੀਂ ਸਾਡੇ ਮੁੱਖ ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀ ਰੱਤਾ।
ਲੋਕਾਂ ਦੇ ਵੀ ਮਨ ਤੇ ਅਸਰ ਹੁੰਦਾ ਜ਼ਰੂਰ। ਉਹ ਜਿਵੇਂ ਬੱਚਿਆਂ ਨੇ ਪ੍ਰਣ ਕੀਤਾ ਤਾਂ ਜ਼ਰੂਰ ਉਸ ਤੇ ਖਰੇ ਉਤਰਦੇ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਇਵੈਂਟ ਆ, ਇਹ ਸਾਨੂੰ ਜ਼ਰੂਰ ਆਰਗੇਨਾਈਜ਼ ਕਰਨੇ ਚਾਹੀਦੇ ਆ ਸਕੂਲਾਂ ਦੇ ਵਿੱਚ ਜ਼ਰੂਰ, ਜਿੱਥੇ ਬੱਚੇ ਹੈਗੇ ਆ, ਕਿਉਂਕਿ ਇਹਦੇ ਜ਼ਿਆਦਾਤਰ ਨੁਕਸਾਨ ਬੱਚਿਆਂ ਨੂੰ ਹੀ ਹੋ ਰਿਹਾ ਤੇ ਜਿੱਦ ਵੀ ਬੱਚੇ ਹੀ ਕਰਦੇ ਆ। ਤੇ ਵਧੀਆ ਉਪਰਾਲਾ ਇਸ ਤਰ੍ਹਾਂ ਦਾ ਤੇ ਅਸੀਂ
ਗੁੱਡ ਮਾਰਨਿੰਗ ਕਲੱਬ ਦਾ ਅੱਜ ਵਾਲੇ ਉਪਰਾਲੇ ਨੂੰ ਕਿਵੇਂ ਲੈਂਦੇ ਹੋ?
ਬਿਲਕੁਲ, ਬਹੁਤ ਵਧੀਆ। ਗੁੱਡ ਮੋਰਨਿੰਗ ਕਲੱਬ ਵਾਲਿਆਂ ਦੇ ਨੁਮਾਇੰਦਿਆਂ ਦਾ ਜਦੋਂ, ਕਿਉਂਕਿ ਮੈਂ ਆਪ ਵੀ ਉਹਨਾਂ ਦਾ ਮੈਂਬਰ ਹਾਂ, ਤੇ ਜਦੋਂ ਫੋਨ ਆਇਆ ਤੇ ਮੈਂ ਇਨਕਾਰ ਨਹੀਂ ਕਰ ਸਕਿਆ। ਤੇ ਭਾਵੇਂ ਬੱਚਿਆਂ ਦੇ ਪ੍ਰੀ ਬੋਰਡ ਚੱਲ ਰਹੇ ਨੇ, ਪਰ ਸਾਨੂੰ ਸੀ ਵੀ ਇੱਕ ਜ਼ਰੂਰੀ ਸੰਦੇਸ਼ ਆ ਬੱਚਿਆਂ ਦੀ ਸਿਹਤ ਨੂੰ ਲੈ ਕੇ, ਭਵਿੱਖ ਨੂੰ ਲੈ ਕੇ, ਤਾਂ ਅਸੀਂ ਬਿਲਕੁਲ ਇਨਕਾਰੀ ਨਹੀਂ ਹੋ ਸਕੇ। ਇਸ ਤਰ੍ਹਾਂ ਦੇ ਇਵੈਂਟ ਜਦੋਂ ਵੀ ਹੁੰਦੇ ਰਹਿਣਗੇ, ਅਸੀਂ ਉਹਨਾਂ ਦੇ ਨਾਲ ਆ, ਬਿਲਕੁਲ ਕੰਧੇ ਨਾਲ ਕੰਧਾ।
ਮੰਨਦੇ ਹੋ ਬੱਚੇ ਪ੍ਰਭਾਵ ਕਬੂਲਣਗੇ ਇਹਦਾ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਜਦੋਂ ਮਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਜ਼ਰੂਰ ਪ੍ਰਭਾਵ ਪੈਂਦਾ ਤੇ ਮੰਨੀ ਵੀ ਜਾਂਦੀ ਹੈ।
ਮਿਹਰਬਾਨੀ।